ਟਰੱਕ ਦਾ ਭਾੜਾ ਜਿਹਨੂੰ 5000 ਪੈ ਰਿਹਾ ਦਿੱਲੀ ਦਾ, ਉਹ 15 15 20 20 ਹਜ਼ਾਰ ਦੇ ਰਿਹਾ, ਉਹ ਦੁਖੀ ਹੋਈ ਹੋਊਗਾ ਜੀ। ਫਿਰ ਸਾਰਿਆਂ ਦਾ ਧਿਆਨ ਰੱਖਣਾ ਚਾਹੀਦਾ।
ਸਵੇਰੇ ਤੁਸੀਂ ਜਾ
ਉਹ ਤਾਂ ਵੇਖੋ ਜੀ, ਮੌਕੇ ਤੇ ਅਸੀਂ ਆ ਕੇ ਕਰਨਾ ਹੀ ਹੁੰਦਾ। ਉਹ ਤਾਂ 131 ਧਾਰਾ ਹੈਗੀ BNSS ਦੀ। ਪਹਿਲਾਂ ਐਡਵਾਂਸ ਇੱਕ ਦਿਨ ਪਹਿਲਾਂ ਥੋੜਾ ਹੁੰਦਾ, ਉਹ ਤੇ ਮੌਕੇ ਤੇ ਆ ਕੇ ਉਹਨਾਂ ਨੂੰ ਪਤਾ ਹੀ ਹੈ ਵੀ ਅਸੀਂ ਅਨਲੌਫੁਲ ਅਸੈਂਬਲੀ ਹੈ ਇਹ। ਸੋ ਸਾਡੇ ਕੋਲ ਪਾਵਰ ਹੈਗੀ ਆ, ਸਾਡਾ ਇੱਕ ਸਬ ਇੰਸਪੈਕਟਰ ਵੀ ਇਹ ਅਸੈਂਬਲੀ ਨੂੰ ਤਿੱਤਰ ਬਿੱਤਰ ਕਰ ਸਕਦਾ।
ਸਿਚੁਏਸ਼ਨ ਹੈ ਸਰ, ਤੁਸੀਂ ਮੌਕੇ ਦੇ ਉੱਪਰ ਜਦੋਂ ਪਹੁੰਚੇ ਸੀਗੇ ਤਾਂ ਈਜ਼ੀਲੀ ਕਿਸਾਨ ਰਾਜੀ ਸੀਗੇ ਇੱਥੋਂ ਜਾਣ ਨੂੰ?
ਬਿਲਕੁਲ ਰਾਜੀ ਆ ਜੀ। ਵੇਖੋ, ਅਸੀਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਨਾ ਕਿਸੇ ਨੇ ਉਹਨਾਂ ਸਾਨੂੰ ਕੋਈ ਕਿਹਾ, ਨਾ ਹੀ ਉਹਨਾਂ ਨੂੰ ਕਿਹਾ। ਉਹ ਆਪੇ ਉੱਠ ਕੇ ਸਾਨੂੰ ਕਹਿੰਦੇ ਘਰਾਂ ਜਾਣਾ, ਤੇ ਥੋੜੇ ਬਜ਼ੁਰਗ ਸੀ ਜਿਹੜੇ 30 40, ਉਹ ਸਾਡੀ ਬੱਸ 'ਚ ਬਹਿ ਗਏ। ਉਹ ਕਹਿੰਦੇ ਸਾਨੂੰ ਘਰਾਂ ਨੂੰ ਛੱਡ ਆਇਓ, ਤੇ ਛੱਡ ਆਉਣਗੇ ਜਾ ਕੇ।
ਕੋਈ ਡਿਟੇਨ ਵੀ ਇੱਥੋਂ ਕੀਤੇ ਨੇ ਜਾਂ ਫਿਰ ਘਰਾਂ
ਨਹੀਂ, ਕੋਈ ਡਿਟੇਨ ਕਰਨ ਦੀ ਲੋੜ ਹੀ ਨਹੀਂ ਪਈ ਜੀ। ਡਿਟੇਨ ਤੇ ਤਾਂ ਕਰੀਏ ਨਾ ਵੀ ਜੇ ਅੱਗੋਂ ਕੋਈ ਸਾਨੂੰ ਕੁਝ ਕਹਿੰਦਾ। ਕਿ ਇਹਨੇ ਕੀਤਾ ਹੀ ਕੱਖ ਨਹੀਂ, ਆਪ ਹੀ ਗੱਡੀ 'ਚ ਬਹਿ ਗਏ। ਜਿਨ੍ਹਾਂ ਨੇ ਕਿਹਾ ਘਰ ਜਾਣਾ, ਘਰੇ ਜਾਣਾ। ਜੇ ਕੋਈ ਕਹੂਗਾ ਮੈਂ ਗ੍ਰਿਫਤਾਰੀ ਹੋਈ ਦੇਣੀ, ਫਿਰ ਗ੍ਰਿਫਤਾਰ ਕਰ ਲਾਂਗੇ।
ਰਾਤ ਤੱਕ Shambhu Border ਕਲੀਅਰ ਹੋ ਜਾਏਗਾ?
ਬਿਲਕੁਲ ਜੀ।
ਸਵੇਰ ਤੱਕ ਰਸਤਾ ਚੱਲ ਪਏਗਾ ਜੀ?
ਵੇਖੋ, ਉਹ ਹਰਿਆਣੇ ਵਾਲਿਆਂ ਦਾ ਬੈਰੀਕੇਟਿੰਗ ਜਿਹੜੀ ਹੈ ਨਾ ਜੀ, ਉਹ ਕਦੋਂ ਰਿਮੂਵ ਕਰ, ਸਾਡਾ ਕਲੀਅਰ, ਸਾਡਾ।